ਸਤ ਸ੍ਰੀ ਅਕਾਲ ਜੀ ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾ ਤੇ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਘੋਟੇਵੜਾ ਦੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਪਾਗ 21 ਦਸੰਬਰ ਦਾ ਮਹੀਨਾ ਪੇਜ ਜਿਹੜਾ ਬਦਲਵਾਈ ਦਾ ਦਿਨ ਉਦਾਸ ਰਹੀ ਸ਼ਾਮ ਮੈਂ ਆਪਣੇ ਕਮਰੇ ਵਿੱਚ ਬੈਠੀ ਸਵੈਟਰ ਬੁਣ ਰਹੀ ਸੀ ਜੀ ਜਿਹਾ ਕਟਿਆ ਉਠ ਕੇ ਬਾਹਰ ਜਾ ਕੇ ਠੰਡੇ ਪਾਣੀ ਦਾ ਗਲਾਸ ਪੀਤਾ ਪਰ ਜੀ ਅਜੇ ਵੀ ਘਬਰਾ ਰਿਹਾ ਸੀ ਆ ਕੇ ਬਿਸਤਰੇ ਵਿੱਚ ਪੈ ਗਈ ਕੀ ਗੱਲ ਬੇਜੀ ਨੇ ਪੁੱਛਿਆ ਜੀ ਜਿਹਾ ਘਬਰਾਉਂਦਾ ਮੈਂ ਜਦੋਂ ਆਖਿਆ ਪਾਣੀ ਨਾਲ ਮੇਰੀਆਂ ਅੱਖਾਂ ਭਰ ਆਈਆਂ ਮੈਂ ਵੀ ਵਾਰੀ ਆਖਿਆ ਕਿਤਾਬਾਂ ਨਾਲ ਇੰਨਾ ਮੱਥਾ ਨਾ ਮਰਿਆ ਕਰ ਜੀਤਾ ਘਬਰਾਉਂ ਗਈ ਬਈ ਤੈਨੂੰ ਪੜ੍ਹ ਕੇ ਕੀ ਕਰਨੇ ਕਿਹੜਾ ਕੋਈ ਨੌਕਰੀ ਕਰਨੀ ਹੈ ਬੇਜੀ ਸਭੋ ਡਾਂਟ ਰਹੇ ਸੀ ਉਹਨਾਂ ਮੇਰੀ ਬ ਟੋਹੀ ਮਥੇ ਤੇ ਹੱਥ ਲਾਇਆ ਤੇ ਬਾਹਰ ਆ ਕੇ ਡਾਕਟਰ ਨੂੰ ਟੈਲੀਫੋਨ ਕਰ ਦਿੱਤਾ ਜੇਲ ਤੋਂ ਡਾਕਟਰ ਆ ਗਿਆ ਦੇਖ ਦਾ ਕੇ ਆਖਿਆ ਕੋਈ ਗੱਲ ਨਹੀਂ ਘਬਰਾਉਣ ਵਾਲੀ ਬਾਜ਼ਾਰੋਂ ਮੰਗਵਾ ਕੇ ਕੋਰਾ ਮਿੰਦਉ ਨੇ ਮੇਰੇ ਟੀਕਾ ਲਗਾਇਆ ਤੇ ਕੋਰਾ ਮਿੰਦ ਇੱਕ ਸ਼ੀਸ਼ੀ ਮੰਗਵਾ ਕੇ ਰੱਖਿਆ ਇਹ ਜੇ ਕਦੇ ਫੇਰ ਇਉਂ ਮਹਿਸੂਸ ਹੋਵੇ ਤਾਂ 10 ਵਾਰਾ ਬੂੰਦਾ ਕੋਰਾ ਮਿੰਦੀਆਂ ਬਾਰ ਨਹੀਂ ਚਾਗੇ ਪੀ ਲਵਾ। ਇੱਕ ਗੋਲੀ ਉਹ ਮੈਨੂੰ ਨੀਂਦ ਹੀ ਦੇ ਗਿਆ। ਰਾਤ ਨੂੰ ਰੋਟੀ ਖਾਣ ਨੂੰ ਮੇਰਾ ਦਿਲ ਨਹੀਂ ਕੀਤਾ। ਨਿਤਮਾਂ ਖਸਖਸ ਤੇ ਬਦਾਮਾ ਵਾਲਾ ਦੁੱਧ ਬੇਜੀ ਨੇ ਜ਼ਬਰਦਸਤੀ ਪਿਲਾ ਦਿੱਤਾ। ਨੀਂਦ ਵਾਲੀ ਗੋਲੀ ਖਾ ਕੇ ਮੈਂ ਜਲਦੀ ਸੌ ਗਈ। ਆਪ ਸੌਣ ਤੋਂ ਪਹਿਲਾਂ ਰਾਤ ਦੇ 11:00 ਵਜੇ ਫੁੱਫੜ ਜੀ ਨੇ ਮੈਨੂੰ ਜਗਾ ਕੇ ਪੁੱਛਿਆ ਕਿ ਮੇਰੀ ਤਬੀਅਤ ਤਾਂ ਠੀਕ ਹੈ। ਹਾਂ ਠੀਕ ਹੈ। ਆਖ ਮੈਂ ਫੇਰ ਸੌਂਗੀ। ਸਵੇਰੇ ਸਵੇ ਸੁਪਨਾ ਆਇਆ ਜਿਵੇਂ ਫੁੱਫੜ ਜੀ ਮਰ ਗਏ ਹਨ ਸੁਪਨੇ ਵਿੱਚ ਹੀ ਮੈਂ ਬਹੁਤ ਰੋਈ ਤੇ ਰੋਂਦਿਆਂ ਰੋਂਦਿਆਂ ਮੇਰੀ ਜਾਗ ਖੁੱਲ ਗਈ ਲਾਈਟ ਜਗਾਈ ਟਾਈਮ ਦੇਖਿਆ 4 ਵਜੇ ਸਨ ਰੋਂਨ ਕਰਕੇ ਮੇਰੀ ਅੱਖਾਂ ਅਜੇ ਵੀ ਪਾਣੀ ਨਾਲ ਭਰੀਆਂ ਪਈਆਂ ਸਨ ਖਿਆਲ ਆਇਆ ਸੁਪਨੇ ਵਿੱਚ ਜਿਸ ਦੀ ਮੌਤ ਹੋਵੇ ਆਖਨੇ ਨੇ ਅਸਲ ਚ ਉਸ ਦੀ ਉਮਰ ਵੱਧਦੀ ਹੈ ਇਹ ਸੋਚ ਕੇ ਮਨ ਸ਼ਾਂਤ ਹੋ ਗਿਆ ਸ਼ੌਕਰ ਕੀਤਾ ਇਹ ਸੁਪਨਾ ਹੀ ਸੀ ਤੇ ਲਾਈਟ ਬੁਝਾ ਕੇ ਮੈਂ ਫੇਰ ਸੌਂ ਗਈ ਦਿਨ ਚੜ੍ਹੇ ਮੈਂ دیر ਨਾਲ ਜਾਗੀ ਕੋਪੜ ਜੀ ਨੇ ਹਰੇਕ ਐਤਵਾਰ ਮਾਂਲਿਸ਼ ਕਰਾਈ ਸਿਰ ਨਹਾਤੇ ਬ੍ਰੇਕਫਾਸਟ ਲੈ ਕੇ ਵਿਹੜੇ 'ਚ ਬੈਠ ਕੇ ਅਖਬਾਰ ਪੜ੍ਹਨ ਲੱਗ ਪਈ ਮੈਂ ਚਾਹ ਪੀ ਕੇ ਉਹਨਾਂ ਦੇ ਕੋਲ ਬੈਠ ਕੇ ਸਵਟਰ ਵੁਣਨ ਲੱਗ ਪਈ ਰਾਤ ਵਾਲਾ ਸੁਪਨਾ ਮੈਨੂੰ ਯਾਦ ਸੀ ਤੇ ਮੈਂ ਇੱਕ ਬੇਚੈਨੀ ਜਿਹੀ ਮਹਿਸੂਸ ਕੀਤੇ ਇਹ ਸਵੈਟਰ ਕਿਦਾਂ ਹੈ ਬੇਟਾ ਫੁੱਪੜ ਜੀ ਨੇ ਪੁੱਛਿਆ ਤੁਹਾਡਾ ਮੈਂ ਕਿਹਾ ਮੇਰੇ ਕੋਲ ਤਾਂ ਕਈ ਸਵੈਟਰ ਹੈਗੇ ਨਹੀਂ ਪਰਸੋਂ ਨੂੰ ਗੁਰਬਚਨ ਭਰਾਜੀ ਦੇ ਲੜਕੇ ਦਾ ਵਿਆਹ ਹੈ ਨਾ ਉਸ ਲਈ ਤੁਹਾਨੂੰ ਨਵਾਂ ਸਵੈਟਰ ਬਣਾ ਕੇ ਦੇਵਾਂਗੀ ਮੈਂ ਦੱਸਿਆ ਅਖਬਾਰ ਮੁਕਾ ਕੇ ਫੁੱਪੜ ਜੀ ਨੇ ਵਾਲ ਬਾਹੇ ਪਗੜੀ ਬੰਨੀ ਕੱਪੜੇ ਬਦਲੇ ਤੇ ਮੇਜੀ ਨੂੰ ਆਖਣ ਲੱਗੇ ਕਈ ਦਿਨ ਤੋਂ ਮੇਰਾ ਪੇਟ ਜ਼ਰਾ ਭਾਰਾ-ਪਾਰਾ ਲੱਗਦਾ ਡਾਕਟਰ ਜਲਦੀਸ਼ ਨੂੰ ਦਿਖਾਈ ਉਹਨਾਂ ਨਾਲੇ ਮਿਲਾਂ ਉਹ ਆ ਜਾਏ ਤੁਹਾਰੇ ਘਰੇ ਹੀ ਹੋਵੇਗਾ ਚਲੋ ਮੈਂ ਵੀ ਚਲਦੀ ਆਂ ਆਖ ਬੇਜੀ ਵੀ ਤਿਆਰ ਹੋਣ ਲੱਗ ਪਈ ਜਾਣ ਤੋਂ ਪਹਿਲਾਂ ਉਹਨਾਂ ਪੁੱਛਿਆ ਬੀਬੀ ਕਿੱਥੇ ਐ ਬੇਜੀ ਨੇ ਦੱਸਿਆ ਉੱਪਰ ਨੂੰ ਗਈ ਐ ਕੁਛ ਆਖਣੇ ਬੋਲੇ ਨਹੀਂ ਕੋਠੀ ਤੋਂ ਬਾਹਰ ਆ ਕੇ ਪਹਿਲਾਂ ਉਹਨਾਂ ਡਰਾਈਵਰ ਨੂੰ ਕਾਰ ਕੱਢਣ ਨੂੰ ਆਖਿਆ ਫਿਰ ਆਖਣ ਲੱਗੇ ਕਾਰ ਰਹਿਣ ਦੇ ਤੂੰ ਜਗਸਿਆ ਤਾਂnga ਹੀ ਜੋੜਨੇ ਪਰ ਇਸ ਤੋਂ ਪਹਿਲਾਂ ਕਿ ਜਾ ਟਾਂਗਾ ਜੋੜ ਕੇ ਲਿਆਉਂਦਾ ਇਹ ਆ ਕੇ ਦੁਰ ਪਏ ਕਿ ਰੈਨ ਦੇ ਪੈਦਲੀ ਜਾਉਣਾ ਨਾਲੇ ਥੋੜੀ ਜਹੀ ਸੈਰ ਹੋ ਜਾਉ ਆਖਦੇ ਨੇ ਡਾਕਟਰ ਦੇ ਘਰ ਗਏ ਉਸ ਨੇ ਆਖਿਆ ਚਲੋ ਹਸਪਤਾਲ ਚਲਦੇ ਆ ਉੱਥੇ ਜਾ ਕੇ ਦੇਖਿਆ ਕੀ ਗੱਲ ਹੈ ਹਸਪਤਾਲ ਜਾ ਕੇ ਡਾਕਟਰ ਨੇ ਉਹਨਾਂ ਨੂੰ ਬੈੱਡ ਤੇ ਪਾਇਆ ਦੇਖਣ ਹੀ ਲੱਗਿਆ ਸੀ ਕਿ ਉਹਨਾਂ ਨੂੰ ਸਖਤ ਦਿਲ ਦਾ ਦੌਰਾ ਪਿਆ ਤੇ ਉਹ ਪੂਰੇ ਹੋ ਗਏ ਕੋਚਿਰ ਮਕਾਨਾ ਕਾਣਾ ਆਉਂਦੀਆਂ ਰਹੀਆਂ ਹਾਉ ਕਲਾਪ ਹੁੰਦਾ ਰਿਹਾ ਤੇ ਆਏਗੇ ਲੋਕਾਂ ਨਾਲ ਘਰ ਭਰਿਆ ਰਹਿਦਾ ਪਰ ਭੋਗ ਪਹਿ ਜਾਣ ਮਗਰੋਂ ਘਰ ਦੇ ਸਾਰੇ ਚੀਜ਼ ਜਿਵੇਂ ਆਪਣੀ ਆਪਣੀ ਥਾਂ ਇਕੱਲੇ ਹੋ ਗਏ ਸੀ ਜਿਵੇਂ ਕਿਸੇ ਦਾ ਵੀ ਦੁਨੀਆ ਤੇ ਕੋਈ ਨਹੀਂ ਸੀ ਰਹਿ ਗਿਆ ਵੱਡੇ ਵੇਜੇ ਨੂੰ ਲੋਕਾਂ ਨੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਸਿਖਾਇਆ ਤੋ ਸਭ ਕਾਸੇ ਜੋ ਆਪਣਾ ਅੱਧ ਵੰਡ ਕੇ ਪਾਸੇ ਹੋ ਜਾ ਜਿਨੂੰ ਮਰਜ਼ੀ ਦੇ ਜਿਨੂੰ ਮਰਜ਼ੀ ਨਾਮ ਦੇ ਪਰ ਉਹਨਾਂ ਆਖਿਆ ਮੇਰੇ ਬਿਨਾ ਛੋਟੀ ਦਾ ਕੌਣ ਹੈ ਉਹ ਜੇ ਰੁੱਲ ਗਈ ਮੇਰੇ ਆਦਮੀ ਦਾ ਨਾ ਰੁੱਲੂਗਾ ਅਸੀਂ ਤਾਂ ਦੁੱਖ ਸੁੱਖ ਰਲ ਕੇ ਹੀ ਰਟਾਂਗੇ ਛੋਟੇ ਬੇਜੇ ਨੂੰ ਵੀ ਬਥੇਰਿਆਂ ਨੇ ਆਖਿਆ ਸਾਰੀ ਉਮਰ ਤੋਂ ਵੱਡੀ ਦੀਆਂ ਜੁੱਤੀਆਂ ਖਾਧੀਆਂ ਨੇ ਹੁਣ ਤਾਂ ਉਸ ਤੋਂ ਕੀ ਲੈਣਾ ਹੈ ਪਰ ਉਹਨਾਂ ਨੇ ਵੀ ਇਹੀ ਆਖਿਆ ਸਰਦਾ ਸਾਹ ਹੁੰਦੇ ਗੱਲ ਹੋਰ ਸੀ ਪਰ ਹੁਣ ਮੇਰੇ ਬਿਨਾ ਉਹਦਾ ਹੈ ਵੀ ਕੌਣ ਹੈ ਬਾਪੂ ਜੀ ਫੁੱਫੜ ਜੀ ਦੇ ਮਰਨ ਤੇ ਬਹੁਤ ਰੋਏ ਤੇ ਵੀ ਆਖਿਆ ਇਹਦੋਂ ਤਾਂ ਮੈਂ ਮਰ ਜਾਂਦਾ ਸਰਦਾਰ ਦੇ ਮਰਨ ਨਾਲ ਤਾਂ ਉਹਦਾ ਨੌਂ ਹੀ ਮੁੱਕ ਗਿਆ ਵੀਰੇ ਨੂੰ ਤੇ ਛੋਟੀ ਭੈਣ ਨੂੰ ਉਹ ਸਾਡੇ ਕੋਲ ਛੱਡ ਗਏ ਇੱਕ ਭੈਣ ਲੁਧਿਆਣਾ ਹੌਸਟਲ ਵਿੱਚ ਪੜਦੀ ਸੀ ਤੇ ਇੱਕ ਖੰਨੇ ਉਹ ਆਕਦੇ ਇੱਥੇ ਸਾਡੇ ਕੋਲ ਆ ਜਾਂਦੇ ਤੇ ਕਦੇ ਪਿੰਡ ਚਲੇ ਜਾਂਦੇ ਫੁੱਫੜ ਜੀ ਦੇ ਮਰਨ ਤੋਂ ਪਹਿਲਾਂ ਉਹਨਾਂ ਦੇ ਪਿੰਡ ਦੇ ਇੱਕ ਸਾਊ ਲਫਟੈਂਡ ਨਾਲ ਮੇਰੇ ਤੋਂ ਛੋਟੇ ਸੁਰਜੀਤ ਦਾ ਵਿਆਹ ਕਰ ਦਿੱਤਾ ਗਿਆ ਸੀ ਤਾਂ ਜੋ ਖੁਫੜ ਜੀ ਤੋਂ ਪਿੱਛੋਂ ਵੀ ਪੋਸ ਨਗਰ ਖੇੜੇ ਨਾਲ ਸਾਡਾ ਸਬੰਧ ਬਣਿਆ ਰਹੇ ਖੁਫੜ ਜੀ ਦੀ ਮੌਤ ਤੋਂ ਮਗਰੋਂ ਅਸੀਂ ਲੋਕਾਂ ਦੇ ਰੰਗ ਬਦਲਦੇ ਦੇਖੇ ਆਖੇ ਨਵਾਬ ਦੀ ਕੁੱਤੀ ਮਰ ਗਈ ਸਾਰਾ ਪਿੰਡ ਮਕਾਣੇ ਆਇਆ ਨਵਾਬ ਮਰ ਗਿਆ ਕੋਈ ਨਾ ਆਇਆ ਵੱਡੇ ਬੇਜੀ ਸਿਆਣਿਆਂ ਦੀ ਕਥੀ ਗੱਲ ਚਿਤਾਰ ਦੇ ਜਿਸ ਘਰ ਵਿੱਚ ਆਏ ਗਿਆ ਦਾ ਆਪਸਰਾ ਵਜ਼ੀਰਾ ਦਾ ਕੰਮ ਕਰਵਾਉਣ ਵਾਲੇ ਲੋਕਾਂ ਦਾ ਮੇਲਾ ਲੱਗਿਆ ਰਹਿੰਦਾ ਸੀ ਉਸ ਘਰ ਵਿੱਚ ਕੌਮ ਪੈਣ ਲੱਗੇ ਜਿਹੜੀ ਭਾਬੀ ਹਰਨਾਮ ਕੋਰ ਮੈਨੂੰ ਖੁਫੜ ਜੀ ਦੇ ਜਿਉਂਦੇ ਆ ਆਪਣੀ ਧੀ ਜੋਗਿੰਦਰ ਦੇ ਬਰਾਬਰ ਮੰਨਦੀ ਸੀ ਉਸ ਦੇ ਘਰੋਂ ਸਕੂਲ ਵਾਲੀ ਮਾਈ ਭਾਉ ਬੀਬੀ ਪ੍ਰਉਤਨੀ ਦੇ ਹੱਥ ਸੁਨੇਹਾ ਆਇਆ ਸਰਦਾਰ ਤਾਂ ਹੁਣ ਮਰ ਗਿਆ। ਕੁੜੀਆਂ ਨੂੰ ਜੇ ਕੋਠੀ ਚੋਂ ਕਬੂਤਰਾਂ ਵਾਂਗੂ ਨਾ ਉਡਾ ਦਿੱਤਾ। ਵਿੱਚੋਂ ਮੈਂ ਸਹਿਮ ਕੇ ਉਪਰੋਂ ਗਰਜ ਕੇ ਮਾਈ ਨੂੰ ਆਖਿਆ। ਉਹਨਾਂ ਨੂੰ ਆਖ ਨਹੀਂ। ਜਾ ਕੇ ਬਈ ਬੀਬੀ ਦੀ ਆਖਦੇ ਸੀ। ਮੈਂ ਤਾਂ ਮਰੀ ਜਿਉਂਦੀ ਇੱਕ ਬਰਾਬਰ ਹਾਂ। ਪਰ ਕਿਸੇ ਵੀ ਕੁੜੀ ਜਾਂ ਬੁੜੀਵਲ ਉਂਗਲ ਕਰਨ ਤੋਂ ਪਹਿਲਾਂ ਉਹ ਆਪਣੇ ਤਿੰਨ ਪੁੱਤਾਂ ਦੀ ਖੈਰ ਬਣਾ ਲੈ। ਉਹਨਾਂ ਨੂੰ ਪਤਾ ਹੈ ਮੈਨੂੰ ਪਿਸਤੌਲ ਚਲਾਉਣਾ ਆਉਂਦਾ ਹੈ। ਤੇ ਬੰਦੂਖ ਵੀ ਉਹਨਾਂ ਤੇ ਇੰਨਾ ਪੁੱਤਰਾਂ ਨੂੰ ਮਾਰ ਕੇ ਆਪ ਮਰ ਜੋਂ ਇਸ ਗੱਲ ਨੂੰ ਯਾਦ ਰੱਖਣ ਮਾਈ ਵਿਚਾਰੀ ਜਿਵੇਂ ਹੁਕਮ ਦੇ ਬੱਦੀ ਸੁਨੇਹਾ ਲੈ ਆਈ ਸੀ ਉਸੇ ਤਰ੍ਹਾਂ ਹੁਕਮ ਦੇ ਬੱਦੀ ਸੁਨੇਹਾ ਲੈ ਵੀ ਗਈ ਅਗਲੇ ਦਿਨ ਹੀ ਤੇਜਾ ਸਿੰਘ ਪਰਾਜੀ ਜੋ ਡੀਐਸਪੀ ਸਨ ਤੇ ਜਿਨ੍ਹਾਂ ਆਪਣੀ ਤੇ ਕਿਸੇ ਰਾਜ ਦੇ ਰਿਸ਼ਤੇਦਾਰ ਨੂੰ ਵਿਆਹੀ ਸੀ ਆਪਣੀ ਵੋਟੀ ਭਾਬੀ ਹਨਾਮਕੁਰ ਨਾਲ ਸਾਡੀ ਕੋਠੀ ਆਈ ਲੱਗੇ ਪੋਚੇ ਮਾਰਨ ਆਖੇ ਬੀਬਾ ਤੁਸੀਂ ਗਲਤ ਸਮਝ ਗਈ ਅਸੀਂ ਕਦੇ ਇਉਂ ਕਹਿ ਸਕਦੇ ਮਾਈ ਕਿਸੇ ਹੋਰ ਦੇ ਬੁਲੇਖੇ ਆ ਗਈ ਉਸ ਨੂੰ ਗੱਲ ਸਮਝ ਨਹੀਂ ਲੱਗੀ ਹੋਣੀ ਮਾਈ ਨੂੰ ਬੁਲਾਵਾਂ ਮੈਂ ਆਖਿਆ ਤੁਸੀਂ ਕੀ ਬੁਲਾਉਂਗੇ ਮੈਂ ਆਪ ਸਦਕੇ ਝੜੂੰਗੀ ਉਹਨੂੰ ਬਈ ਹੈ ਕਮਲੀ ਤੂੰ ਬੀਬਾ ਨੂੰ ਕੀ ਆਖਦਾ ਜਾ ਕੇ ਸਾਨੂੰ ਤਾਂ ਤੁਸੀਂ ਜੋਗਿੰਦਰ ਵਰਗੇ ਹੋ ਅਰਨਾਮਕੌਰ ਭਾਬੀ ਆਖ ਰਹੀ ਸੀ ਅਰਨਾਮਕੁਰੇ ਸਰਬਤੋ ਸੱਤਵੇਂ ਨੇ ਡਰ ਗਏ ਸਰਬ ਮਾੜਾ ਵੇਲਾ ਨਾ ਲਿਆਵੇ ਕਿਸੇ ਤੇ ਮੇਰੀ ਜਿਉਂ ਦੀ ਜਾਗ ਦੇਖਾਂ ਕੋਈ ਇਸ ਘਰ ਕਰਨੀ ਜੇ ਕਾਲਜਾ ਨਾ ਖਾ ਜਾ ਵੱਢ ਕੇ ਵੱਡੇ ਵੇਜੇ ਨੇ ਰੋ ਨਾਲ ਦਬਕਾ ਮਾਰਿਆ ਤੇ ਹਰਨਾਮ ਕੋਰ ਭਾਬੀ ਪੁੱਤਾਂ ਦੇ ਨੇਮ ਕਰਕੇ ਗਈ ਬਈ ਜੇ ਅਸੀਂ ਦਿਲ ਕੋਈ ਗੱਲ ਰੱਖੀਏ ਉਦੋਂ ਆਦਮੀ ਮਰੇ ਤੋਂ ਉਸ ਦੀਆਂ ਔਰਤਾਂ ਨੂੰ ਕੋਈ ਪੈਨਸ਼ਨ ਨਹੀਂ ਸੀ ਮਿਲਦੀ ਪਿੰਡੋਂ ਠੇਕਾ 6 ਮਹੀਨੇ ਆਉਂਦਾ ਸੀ। ਬੈਂਕ ਵਿੱਚ ਜੋ ਤਰਿਆ ਟਕਿਆ ਸੀ ਉਹ ਕਿੰਨਾ ਕੁ ਚਿਰ ਕੱਡ-ਕੱਡ ਖਾਈ ਜਾਣਾ ਸੀ। ਇਸ ਲਈ ਹਰ ਪਾਸੇ ਸੰਕੋਚ ਕਰਨ ਦੀ ਲੋੜ ਸੀ। ਕਾਰ ਵਰਾਂਡੇ ਵਿੱਚ ਖੜੀ ਕਰ ਦਿੱਤੀ, ਡਰਾਈਵਰ ਹਟਾ ਦਿੱਤਾ। ਮੱਝਾਂ ਗਾਵਾ ਵੇਚ ਦਿੱਤੀਆਂ, ਨੌਕਰ ਚਾਕਰ ਹਟਾ ਦਿੱਤੇ। ਫਲਾਂ ਦੀਆਂ ਮਠਿਆਈਆਂ ਦੀਆਂ, ਡ్రਾਈ ਫਰੂਟਾਂ ਦੀਆਂ ਟੋਕਰੀਆਂ ਉਹਨੋਂ ਬੰਦ ਹੋ ਗਈਆਂ। ਤਾਹੀਂ ਜੈਮਲ ਨੂੰ ਕੋਠੀ ਦੇ ਮਗਰਲੇ ਕਮਰੇ ਦੇ ਦੇਤੇ ਬਈ ਹੁਣ ਆਪਣਾ ਤੇ ਆਪਣੇ ਟੱਬਰ ਦਾ guzara ਆਪ ਕਰੋ ਬਲਵੰਤ ਭਾਬੀ ਹੋਰਾਂ ਦੇ ਵੀ ਜਦੋਂ ਮੁੜ ਕੇ ਪਟਿਆਲੇ ਦੀ ਬਦਲੀ ਹੋਈ ਤਾਂ ਅੱਡ ਕਰ ਲੈ ਕੇ ਰਹੇ ਰਗਵੀਰ ਭਰਾਜੀ ਦੀ ਬਦਲੀ ਜਲੰਧਰ ਦੇ ਹੋ ਗਏ ਫੇਰ ਵੀ ਵੱਡੇ ਬੇਜੇ ਚਿੰਤਾਤੁਰ ਹੋ ਕੇ ਆਖਦੇ ਸਰਦਾਰ ਦੇ ਹੁੰਦੇ ਆ ਕਦੇ ਪਤਾ ਹੀ ਨਹੀਂ ਸੀ ਬਈ ਇਹ ਦਿਨ ਵੀ ਆ ਜਾਣਗੇ ਫੇਰ ਇੱਕ ਦਿਨ ਸ਼ਾਇਦ ਕੋਈ ਚੀਜ਼ ਚਾਹੀਦੀ ਸੀ ਲਾਕਰ ਖੋਲਣ ਬੈਂਕ ਗਈ ਤਾਂ ਗੋਵਿੰਦ ਬੈਂਕ ਵਾਲਿਆਂ ਮੈਨੂੰ ਲਾਕਰ ਖੋਲਣ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰ ਦਿੱਤਾ ਲਾਕਰ ਮੇਰੇ ਤੇ ਫੁੱਫੜ ਜੀ ਦੇ ਨਾਂ ਉੱਪਰ ਸੀ ਪਰ ਕਿਸੇ ਨੇ ਅਰਜੀ ਦੇ ਦਿੱਤੀ ਸੀ ਕਿ ਮੈਂ ਉਹਨਾਂ ਦੀ ਜੀਉਂਦਿਆਂ ਭਾਵੇਂ ਲਾਕਰ ਖੋਲ ਸਕਦੀ ਸੀ ਪਰ ਉਹਨਾਂ ਦੇ ਮਰਨ ਪਿੱਛੋਂ ਨਹੀਂ ਕਿਉਂਕਿ ਮੈਂ ਉਹਨਾਂ ਦੀ ਵਾਰਿਸ ਨਹੀਂ ਸੀ ਤੇ ਉਹਾਂ ਦੀ ਵਸੀਅਤ ਅਜੇ ਖੋਲੀ ਜਾਣੀ ਸੀ ਮੈਂ ਬੇਜੀ ਹੁਰਾਂ ਨੂੰ ਆ ਕੇ ਦੱਸਿਆ ਉਹ ਬੜੇ ਫਿਕਰਮੰਦ ਹੋ ਗਏ ਕਿਉਂਕਿ ਉਹਨਾਂ ਨੂੰ ਫੁੱਫੜ ਜੀ ਦੀ ਕਿਸੇ ਵਸੀਅਤ ਦਾ ਪਤਾ ਨਹੀਂ ਸੀ ਉਹਨਾਂ ਨੂੰ ਲੱਗਿਆ ਕਿ ਪਤਾ ਹੈ ਉਹਨਾਂ ਤੋਂ ਕਿਨੇ ਕਿਹੜੇ ਵੇਲੇ ਇਹੋ ਜੇ ਕਿਸੇ ਕਾਗਜ਼ ਤੇ ਦਸਤਕਤ ਕਰਾ ਲੇ ਹੂੰ ਪਰ ਵਸੀਅਤ ਈਸੀ ਦੇ ਦਫ਼ਤਰ ਪਈ ਸੀ ਕਢਵਾਈ ਗਈ ਪੜਾਈ ਗਈ ਉਹਨਾਂ ਲਿਖਿਆ ਸੀ ਮੇਰੀ ਜਾਇਦਾਦ ਤੇ ਮੇਰੇ ਹੋਰ ਸਭ ਕਾਸੇ ਦੀ ਮਾਲਕ ਮੇਰੀਆਂ ਦੋਵੇਂ ਬੀਵੀਆਂ ਹਨ ਤੌਖ ਲਾ ਮਿਟ ਗਿਆ ਪਰ ਮੈਂ ਲਾਤਰ ਨਹੀਂ ਸੀ ਖੋਲ ਸਕਦੀ ਲਾਕਲ ਮੇਰੇ ਨਾਂ ਸੀ ਕੋਈ ਹੋਰ ਵੀ ਉਸ ਨੂੰ ਨਹੀਂ ਸੀ ਖੋਲ ਸਕਦਾ ਅਖੀਰ ਮਾਮਲਾ ਕੋਰਟ ਵਿੱਚ ਗਿਆ ਫੈਸਲਾ ਇਹ ਹੋਇਆ ਲਾਕਰ ਖੋਲ ਕੇ ਸਾਰੀਆਂ ਚੀਜ਼ਾਂ ਭਾਵ ਸਾਰੇ ਗਹਿਣਿਆਂ ਦਾ ਵਜ਼ਨ ਕਰਕੇ ਮੁੱਲ ਜਾਣ ਕੇ ਉਹਨੇ ਮੁੱਲ ਦੀਆਂ ਦੋ ਜਮਾਨਤਾ ਲੈ ਕੇ ਉਹ ਗਹਿਣੇ ਸਰਦਾਰ ਦੀਆਂ ਦੋਵੇਂ ਘਰਵਾਲੀਆਂ ਨੂੰ ਅੱਧੇ ਵੰਡ ਦਿੱਤੇ ਜਾਣ ਪਤਾਲ ਗਣ ਤੇ ਫੇਰ ਕੁਝ ਲੋਕਾਂ ਨੇ ਵੱਡੇ ਬੀਜੇ ਨੂੰ ਆਖਿਆ ਤੁਹਾਡੇ ਹਨ ਚਾਹੀ ਨਹੀਂ ਚੁੱਪ ਕਰਕੇ ਅੱਧੇ ਗਹਿਣੇ ਪੱਲੇ ਪਵਾ ਲਿਓ ਪਰ ਉਹਨਾਂ ਆਖਿਆ ਮੈਂ ਅੰਤ ਨੂੰ ਰਸੇ ਵਟਣੇ ਨੇ ਝੂਠ ਬੋਲ ਕੇ ਪੁੱਤਨਾ ਤੇ ਮੈਂ ਇਹਨੂੰ ਦੇਣਿਆ ਸਾਰਾ ਕੁਝ ਤੇ ਉਹਨਾਂ ਛੋਟੇ ਬੀਜੀ ਦੇ ਨਾਲ ਹੀ ਲੈ ਕੇ ਦੇ ਦਿੱਤਾ ਕਿ ਲਾ ਕੇ ਖੋਲਣ ਦੀ ਮੈਨੂੰ ਇਜਾਜ਼ਤ ਦੇ ਦੇਤੀ ਜਾਵੇ ਫੁੱਫੜੀ ਨੇ ਮਰਨ ਨਾਲ ਮੌਤ ਨੂੰ ਜਿਵੇਂ ਮੈਂ ਨੇੜੇ ਹੋ ਕੇ ਦੇਖਿਆ ਉਦਾਸ ਘੜੀਆਂ ਵਿੱਚ ਮੈਂ ਮੌਤ ਨੂੰ ਕਈ ਵਾਰੀ ਚਿਤਵੇਆ ਮੌਤ ਵੇਪਾਰ ਜਿਵੇਂ ਦਾਦੀ ਵਾਂਸੀ ਬਾਬਾ ਜੀ ਸਨ ਤੇ ਹੋਣ ਫੁੱਫੜੀ ਵੀ ਚਲੇ ਗਏ ਸਨ ਜ਼ਿੰਦਗੀ ਵਿੱਚ ਕੁਝ ਉਦਰੇਵੇਂ ਸਨ ਕੁਝ ਸ਼ੰਕੇ ਤੇ ਕੁਝ ਸਹਿਮ ਹੌਲੀ ਹੌਲੀ ਮੌਤ ਇੱਕ ਪਨਾ ਲੱਗਣ ਲੱਗ ਪਈ ਤੇ ਵੇਲੇ ਕੁਵੇਲੇ ਇਹ ਪੁਨਾ ਯਾਦ ਆਉਣ ਲੱਗੀ ਸ਼ਾਇਦ ਮੈਂ ਇਸ ਵਾਰ ਸੇ ਬਹੁਤ ਦੂਰ ਤੱਕ ਚਰ ਆਈ। ਇੱਕ ਰਾਤ ਮੈਨੂੰ ਸੁਪਨਾ ਆਇਆ ਜਿਵੇਂ ਮੈਂ ਮਰ ਗਈ ਹਾਂ। ਮਰ ਕੇ ਚਿੱਟਾ ਧੂਆਂ ਬਣ ਗਈ ਹਾਂ ਆਪਣੇ ਘਰ ਹਾਂ। ਡ੍ਰਾਈング ਰੂਮ ਵਿੱਚ ਸਾਰੇ ਬੈਠੇ ਗੱਲਾਂ ਕਰ ਰਹੇ ਹਨ। ਮੈਂ ਕੋਈ ਗੱਲ ਕਰਦੀ ਹਾਂ, ਕੋਈ ਧਿਆਨ ਹੀ ਨਹੀਂ ਦਿੰਦਾ। ਇਸ ਲਈ ਕਿ ਮੈਂ ਕਿਹੜਾ ਕਿਸੇ ਨੂੰ ਦਿਸਦੀ ਹਾਂ ਤੇ ਮੇਰੀ ਆਵਾਜ਼ ਕਿਹੜਾ ਕਿਸੇ ਨੂੰ ਸੁਣਾਈ ਦਿੰਦੀ ਹੈ। ਮੈਂ ਦੇਜੀ ਨੂੰ ਆਖਦੀ ਹਾਂ, ਦੇਜੀ ਮੈਨੂੰ ਪਿਆਸ ਲੱਗੀ ਹੈ। ਉਹਨਾਂ ਮੇਰੀ ਗੱਲ ਸੁਣਦੇ ਹਨ ਤੇ ਨਾ ਮੇਰੀ ਵੱਲ ਤੱਕਦੇ ਹਨ ਮੈਂ ਉਹਨਾਂ ਦੀ ਬਾਹ ਫੜ ਕੇ ਹਲਉਂਦੇ ਆਂ ਤੇ ਬਹੁਤ ਔਖੇ ਹੋ ਕੇ ਆਖਦੇ ਆਂ ਬੀਜੀ ਮੈਨੂੰ ਪਿਆਸ ਲੱਗੀ ਐ ਪਰ ਮੈਂ ਤਾਂ ਨੀਰਾ ਧੂਆ ਸੀ ਅੱਧਾ ਧੂਆ ਬੀਜੀ ਦੇ ਇੱਕ ਪਾਸੇ ਦੇ ਨਿਕਲ ਗਿਆ ਤੇ ਅੱਧਾ ਦੂਜੇ ਪਾਸੇ ਦੇ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਸੀ ਲੱਗਿਆ ਇਸ ਤਰ੍ਹਾਂ ਮਨ ਦੇ ਪਿੱਛੇ ਲੱਗੇ ਦੇ ਨੂੰ ਗਮਾ ਦੇਣ ਦਾ ਹਸ਼ਰ ਮੈਨੋਂ ਦੇ ਸੁਪਨੇ ਨੇ ਆਪਣੇ ਵਿੱਚ ਹੀ ਲੰਘਾ ਕੇ ਸਮਝਾਇਆ ਲੱਗਿਆ ਜਿਸ ਮੌਤ ਨੂੰ ਮੈਂ ਪਨਾਹ ਸਮਝ ਲਿਆ ਸੀ ਉਹ ਤਾਂ ਬਹੁਤ ਵੱਡਾ ਸੰਤਾਪ ਤੁਸੀਂ ਜੀ ਰਹੇ ਹੁੰਦੇ ਹੋ ਤੇ ਤੁਹਾਡਾ ਜਿਸਮ ਮਰ ਚੁੱਕਿਆ ਹੁੰਦਾ ਹੈ ਸ਼ਾਇਦ ਇਸੇ ਨੂੰ ਪ੍ਰੇਤ ਜਿਉਂ ਨਾਖਦੇ ਹਨ ਜਿਉ ਇਹ ਸੁਪਨੇ ਨੇ ਜੀਵਨ ਤੋਂ ਪਾਰ ਲਈ ਕਿਸੇ ਸੁਖ ਸ਼ਾਂਤੀ ਦੀ ਆਸ ਨੂੰ ਵੀ ਖੋ ਲਿਆ ਸੀ ਹੁਣ ਜਦੋਂ ਵੀ ਦਿਲ ਨੂੰ ਡੋਪ ਪੈਂਦਾ ਮੈਂ ਉਹ ਰਮਿੰਦੀ ਸ਼ੀਸ਼ੀ ਵਿੱਚੋਂ ਕੁਝ ਟੁੱਕੇ ਪਾਣੀ ਵਿੱਚ ਪਾ ਕੇ ਪੀਂਦੀ ਤੇ ਮਰਨ ਮਾਰੇ ਨਹੀਂ ਸੀ ਸੋਝਦੀ ਪਰ ਕਦੇ-ਕਦੇ ਬਹੁਤ ਜੀਤ ਉਹ ਬਣਾਉਂਦਾ ਠੰਡੀਆਂ ਤਰੇਲੀਆਂ ਆ ਜਾਂਦੀਆਂ ਤਾਂ ਕਬਰਾ ਕੇ ਰਗਵੀਰ ਪਰਾਜੀ ਡਾਕਟਰ ਵਾਹੀ ਨੂੰ ਸੱਦ ਲਿਆਉਂਦੇ ਡਾਕਟਰ ਵਾਹੀ ਬੜਾ ਲਾਇਕ ਡਾਕਟਰ ਸੀ ਤੇ ਪਰਾਜੀ ਦਾ ਦੋਸਤ ਸੀ ਹਰ ਵਾਰੀ ਮੇਰੇ ਨਾਲ ਲੜਦਾ ਕਿ ਮੈਨੂੰ ਕੁਝ ਨਹੀਂ ਹੋਇਆ ਹੋਇਆ ਤੇ ਨਾਲ ਹੀ ਦਵਾਈਆਂ ਲਿਖ ਦਿੰਦਾ ਫੋਫੜੀ ਦੀ ਮੌਤੋਂ ਮਗਰੋਂ ਇੱਕ ਦੋ ਵਾਰੀ ਪ੍ਰਿੰਸੀਪਲ ਤੇਜਾ ਸਿੰਘ ਘਾਰੇ 200 ਪੁੱਛ ਕੇ ਚਲੇ ਗਏ ਪਰ ਇੱਕ ਵਾਰੀ ਜਦੋਂ ਆਏ ਆਖਣ ਲੱਗੇ ਸਰਦਾਰ ਸਾਹਿਬ ਦੀ ਬੜੀ ਇੱਛਾ ਸੀ ਮੇਰੀ ਲੜਕੀ ਪੰਜਾਬੀ ਦੀ ਅੰਮੇ ਕਰੇ ਜੇਲਾ ਦੇ ਜਰਨੈਲ ਨਾਲ ਹੀ ਐਮ ਐਲ ਏ ਖਾਲਸਾ ਕਾਲਜ ਅੰਮ੍ਰਿਤਸਰ ਦੇ ਐਗਜ਼ੀਕਟਿਵ ਕਮੇਟੀ ਦੇ ਪਰਮਨੈਂਟ ਮੈਂਬਰ ਰਾਜੀ ਦੇ ਭਾਈਚਾਰੇ ਚੋਂ ਪੰਜਾਬ ਦੇ ਸਿਰਕੜ ਬੰਦੇ ਉਹਨਾਂ ਦਾ ਸਭ ਨੂੰ ਦੱਸਣਾ ਸੀ ਬੀ ਐਂਡ ਗ੍ਰੇਡ ਨਹੀਂ ਮੇਰੀ ਦੀਨੇ ਪੰਜਾਬੀ ਦੀ ਐਮ ਏ ਕੀਤੀ ਹੈ ਪਰ ਤੂੰ ਤਾਂ ਪਤਾ ਲੱਗਿਆ ਬਹੁਤ ਦਿਨ ਤੋਂ ਕਾਲਜ ਹੀ ਨਹੀਂ ਜਾ ਰਹੀ ਇੱਕ ਗੱਲ ਹੋਰ ਬੇਜੋ ਤੇਰੇ ਸਭ ਤੋਂ ਵੱਧ ਨੰਬਰ ਆਏ ਨੇ ਜਿਸ ਕਰਕੇ ਤੇਰਾ ਮੈਰਿਟ ਸਕਾਲਰਸ਼ਿਪ ਆਇਆ ਸਰਦਾਰ ਸਾਹਿਬ ਜਿਉਂਦੇ ਹੁੰਦੇ ਉਹਨਾਂ ਨੇ ਕਿੰਨੇ ਖੁਸ਼ ਹੋਣਾ ਸੀ ਕੱਲ ਨੂੰ ਕਾਲਜ ਆਏਂਗੀ ਨਾ ਅਗਲੇ ਦਿਨ ਮੈਂ ਕਾਲਜ ਚਲੇ ਗਈ ਪ੍ਰੋਫੈਸਰ ਪ੍ਰੀਤਮ ਸਿੰਘ ਖੋਰਾ ਪੁੱਛਿਆ ਇਨੇ ਦਿਨ ਆਈ ਨਹੀਂ ਕੁਝ ਨਹੀਂ ਆਖਿਆ ਗਿਆ ਬਸ ਰੋ ਹੀ ਪਈ ਧੰਨਵਾਦ ਜੀ ਇਸ ਵੇ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣ ਲੈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ ਧੰਨਵਾਦ ਜੀ